बाढ़ का मुद्दा आज संसद में उठाएंगे, मांग क्या करेंगे पंजाबी बीच?
ਦੇਖੋ, ਮੰਗ ਇਹੀ ਕਰਨੀ ਹੈ ਕਿ ਸਪੈਸ਼ਲ ਪੈਕੇਜ ਜਿਹੜਾ ਪੰਜਾਬ ਨੂੰ ਦਿੱਤਾ ਜਾਵੇ, ਕਿਉਂਕਿ ਕੁਦਰਤੀ ਕਰੋਪੀ ਹੈ, ਸਾਰੇ ਦੇਸ਼ ਦੇ ਵਿੱਚ ਜਿੱਥੇ ਜਿੱਥੇ ਵੀ ਹੜ੍ਹ ਆ ਰਿਹਾ, ਨੁਕਸਾਨ ਹੈ, ਉੱਥੇ ਹੋਣਾ। ਪਰ ਬੀਜੇਪੀ ਦਾ, ਕੇਂਦਰ ਸਰਕਾਰ ਦਾ ਇਹ ਰਵੱਈਆ ਹੁੰਦਾ ਕਿ ਜਿੱਥੇ ਤਾਂ ਬੀਜੇਪੀ ਦੀ ਸਰਕਾਰ ਹੈ ਉੱਥੇ ਤਾਂ ਫੰਡ ਦੇ ਦਿਓ ਤੇ ਜਿੱਥੇ ਕੋਈ ਵਿਰੋਧੀ ਧਿਰ ਦੀ ਸਰਕਾਰ ਹੈ ਉੱਥੇ ਫੰਡ ਨਾ ਦਿਓ। ਮੈਂ ਇਹ ਰੇਜ਼ ਪਿਛਲੀ ਵਾਰ ਵੀ ਕੀਤਾ ਸੀ, ਇਸ ਵਾਰ ਵੀ ਕਰੂੰਗਾ ਕਿ ਜਿਹੜਾ ਕੁਦਰਤ ਦਾ ਜਿਹੜੀ ਕਰੋਪੀ ਹੈ ਉਹ ਦੇਖ ਕੇ ਨਹੀਂ ਆਉਂਦੀ ਵੀ ਕਿੱਥੇ ਭਾਜਪਾ ਦੀ ਸਰਕਾਰ ਹੈ, ਕਿੱਥੇ ਵਿਰੋਧੀ ਧਿਰ ਦੀ। ਜਿਹਦਾ ਜਿੰਨਾ ਨੁਕਸਾਨ ਹੋ ਰਿਹਾ ਉਹਦੇ ਹਿਸਾਬ ਨਾਲ ਜਿਹੜੀ ਫੰਡ ਦੀ ਐਲੋਕੇਸ਼ਨ ਹੋਣੀ ਚਾਹੀਦੀ ਹੈ, ਕਿਉਂਕਿ ਪੰਜਾਬ ਦਾ ਪਿਛਲੀ ਵਾਰ ਵੀ ਮੇਰੇ ਕੋਲੇ ਇਰੀਗੇਸ਼ਨ ਡਿਪਾਰਟਮੈਂਟ ਸੀ, ਮੈਨੂੰ ਯਾਦ ਹੈ ਕਿ ਸੈਂਕੜੇ ਕਰੋੜ ਦਾ ਨੁਕਸਾਨ ਇਕੱਲੇ ਇਰੀਗੇਸ਼ਨ ਡਿਪਾਰਟਮੈਂਟ ਦਾ ਹੋਇਆ, ਕਿਉਂਕਿ ਜਦੋਂ ਹਿਮਾਚਲ 'ਚ ਮੀਂਹ ਪੈਂਦਾ ਹੈ, ਜੰਮੂ 'ਚ ਮੀਂਹ ਪੈਂਦਾ, ਉੱਥੇ ਤਾਂ ਨੁਕਸਾਨ ਹੁੰਦਾ ਹੀ ਹੁੰਦਾ। ਉਹ ਪਾਣੀ ਉੱਥੇ ਨਹੀਂ ਰੁਕਦਾ, ਉਹਨੇ ਸਾਰੇ ਨੇ ਪੰਜਾਬ ਦੇ ਰਾਹੀਂ ਵਹਿ ਕੇ ਜਿਹੜਾ ਪਾਕਿਸਤਾਨ ਹੁੰਦੇ ਹੋਏ ਸਮੁੰਦਰ ਦੇ ਵਿੱਚ ਜਾਣਾ, ਤੇ ਉੱਥੇ ਫਸਲਾਂ ਦਾ ਨੁਕਸਾਨ ਵੀ ਕਰਕੇ ਜਾਂਦਾ, ਉੱਥੇ ਜਾਨੀ ਨੁਕਸਾਨ ਵੀ ਕਰਕੇ ਜਾਂਦਾ, ਉੱਥੇ ਲੋਕਾਂ ਦੀ ਪ੍ਰਾਪਰਟੀ ਦਾ, ਸਰਕਾਰੀ ਪ੍ਰਾਪਰਟੀ ਦਾ ਨੁਕਸਾਨ ਵੀ ਹੁੰਦਾ। ਸੋ ਜਿਹਦੀ ਭਰਪਾਈ ਜਿਹੜੀ ਹੈ ਕੇਂਦਰ ਸਰਕਾਰ ਨੂੰ ਕੁਦਰਤੀ ਆਫਤ ਹੈ, ਕਰਨੀ ਚਾਹੀਦੀ ਹੈ ਤੇ ਉੱਥੇ ਪੱਖਪਾਤ ਨਹੀਂ ਰੱਖਣਾ ਚਾਹੀਦਾ ਵੀ ਭਾਈ ਇੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਇੱਥੇ ਨਾ ਕਰੋ, ਬਿਹਾਰ 'ਚ ਬੀਜੇਪੀ ਦੀ ਹੈ ਉੱਥੇ ਕਰ ਦਿਓ। ਸੋ ਇਹ ਮੁੱਦਾ ਜਿਹੜਾ ਮੈਂ ਅੱਜ ਉੱਥੇ ਰੇਜ਼ ਹੈ ਉਹ ਕਰੂੰਗਾ।
सर, क्या कोई आकलन निकाला है कि कितना जो नुकसान है अभी पंजाब में हुआ है?
ਦੇਖੋ, ਹਜੇ ਤਾਂ ਹੋ ਹੀ ਜਾਂਦਾ, ਹਜੇ ਤਾਂ ਉੱਪਰ ਮੀਂਹ ਹੋਰ ਪਈ ਜਾਂਦਾ, ਹਜੇ ਤਾਂ ਇਹ ਬੜੇ ਬਾਅਦ 'ਚ ਪਤਾ ਲੱਗੂਗਾ ਕਿ ਕਿੰਨਾ ਨੁਕਸਾਨ ਹੋ ਰਿਹਾ। ਪਿਛਲੀ ਵਾਰ ਦਾ ਮੈਂ ਤੁਹਾਨੂੰ ਦੱਸਦਾ ਵੀ 100 ਕਰੋੜ ਤੋਂ ਉੱਪਰ ਇਕੱਲਾ ਇਰੀਗੇਸ਼ਨ ਦਾ ਸੀ, ਐਤਕੀ ਵੀ ਇਰੀਗੇਸ਼ਨ ਦਾ ਵੀ ਹੋਣਾ, ਸਾਰੇ ਡਿਪਾਰਟਮੈਂਟਸ ਦਾ ਹੋਣਾ, ਸੜਕਾਂ ਦਾ PWD ਦਾ ਹੋਣਾ ਹੈਗਾ, ਜਿਹੜਾ ਲੋਕਾਂ ਦਾ ਹੋਣਾ ਉਹ ਤਾਂ ਹੋਣਾ ਹੀ ਹੋਣਾ ਹੈਗਾ। ਸੋ ਪੰਜਾਬ ਸਰਕਾਰ ਦੀ ਆਪਣੇ ਵੱਲੋਂ ਤਿਆਰੀ ਹੈ, ਅਸੀਂ ਤਾਂ ਲੋਕਾਂ ਦੀ ਵੀ ਜਿਹੜਾ ਨੁਕਸਾਨ ਹੈ ਉਹਦੀ ਪਿਛਲੀ ਵਾਰ ਵੀ ਭਰਪਾਈ ਹੈ ਜਿਹੜੀ ਉਹ ਕੀਤੀ ਹੈ, ਪਰ ਕੇਂਦਰ ਨੂੰ ਜਿਹੜਾ ਇਸ ਮੁਸ਼ਕਲ ਦੇ ਵਿੱਚ ਜਿਹੜਾ ਪੈਕੇਜ ਹੈ ਉਹ ਜ਼ਰੂਰ ਦੇਣਾ ਚਾਹੀਦਾ।
ਸਰ
ਦੇਖੋ, ਡਰਾਮੇਬਾਜ਼ੀ ਹੈ ਜਿਹੜੀ ਜਿੰਨੀ ਮਰਜ਼ੀ ਬੀਜੇਪੀ ਤੋਂ ਕਰਵਾ ਲਓ। ਜੇ ਕਿਸਾਨਾਂ ਦੇ ਇੰਨੇ ਹਿਤੈਸ਼ੀ ਹੈ ਤਾਂ ਕੇਂਦਰ ਦੇ ਵਿੱਚ ਸਰਕਾਰ ਹੈ ਤੇ ਬੀਜੇਪੀ ਨੂੰ ਕਿਹੜਾ ਪਤਾ ਨਹੀਂ ਜਾਂ ਬੀਜੇਪੀ ਦੇ ਲੀਡਰਾਂ ਨੂੰ ਵੀ ਕਿਸਾਨ ਚਾਹੇ ਪੰਜਾਬ ਦਾ ਚਾਹੇ ਪੂਰੇ ਦੇਸ਼ ਦੇ ਕੀ ਚਾਹੁੰਦੇ ਆ। MSP ਦੀ ਗਰੰਟੀ ਦੀ ਮੰਗ ਕਰਦੇ ਆ ਤੇ ਤੁਸੀਂ ਲਿਖਤ ਤੌਰ ਤੇ ਵਾਅਦਾ ਕੀਤਾ ਹੋਇਆ, ਜੇ ਤੁਸੀਂ ਇੰਨੇ ਕਿਸਾਨਾਂ ਦੇ ਹਿਤੈਸ਼ੀ ਹੋ ਫਿਰ ਦੇ ਦਿਓ। ਦੁੱਗਣੀ ਤੁਸੀਂ ਆਮਦਨ ਕਰਨ ਦਾ ਵਾਅਦਾ ਕੀਤਾ ਹੋਇਆ, ਜੇ ਤੁਸੀਂ ਇੰਨੇ ਕਿਸਾਨਾਂ ਦੇ ਹਿਤੈਸ਼ੀ ਹੋ ਫਿਰ ਕਰ ਦਿਓ। ਸੋ ਇਹ ਜਿਹਦੀ ਕੇਂਦਰ ਸਰਕਾਰ ਹੈ ਉਹਨਾਂ ਨੂੰ ਡਰਾਮੇਬਾਜ਼ੀਆਂ ਕਰਨ ਦੀ ਲੋੜ ਨਹੀਂ। ਜੇ ਤੁਸੀਂ ਵਾਕਈ ਕਿਸਾਨਾਂ ਦੇ ਹਮਦਰਦ ਹੋ, ਤੁਸੀਂ ਕਰਕੇ ਦਿਖਾ ਦਿਓ, ਕਿਸਾਨਾਂ ਨੂੰ ਆਪੇ ਪਤਾ ਲੱਗ ਜਾਊਗਾ, ਤੁਹਾਨੂੰ ਹੱਥਾਂ ਤੇ ਚੱਕੀ ਫਿਰਨਗੇ। ਪਰ ਕਰਨਾ ਕਤਰਨਾ ਕੁਛ ਨਹੀਂ, ਸਿਰਫ ਕੇਵਲ ਡਰਾਮੇਬਾਜ਼ੀਆਂ ਕਰਨੀਆਂ ਨੇ। ਪਰ ਕਿਸਾਨ ਪੰਜਾਬ ਦੇ ਚੰਗੀ ਤਰ੍ਹਾਂ ਇਹਨਾਂ ਨੂੰ ਜਾਣਦੇ ਆ, ਉਹਨਾਂ ਨੂੰ ਪਤਾ ਵੀ ਇਹਨਾਂ ਨੇ ਪਿੱਛੇ ਕੀ ਕੀਤਾ, ਅੱਜ ਕੀ ਕੀਤਾ ਤੇ ਆਉਣ ਵਾਲੇ ਸਮੇਂ 'ਚ ਕੀ ਕਰਨਾ।
बाढ़ का मुद्दा आज संसद में उठाएंगे, मांग क्या करेंगे पंजाबी बीच?
ਦੇਖੋ, ਮੰਗ ਇਹੀ ਕਰਨੀ ਹੈ ਕਿ ਸਪੈਸ਼ਲ ਪੈਕੇਜ ਜਿਹੜਾ ਪੰਜਾਬ ਨੂੰ ਦਿੱਤਾ ਜਾਵੇ, ਕਿਉਂਕਿ ਕੁਦਰਤੀ ਕਰੋਪੀ ਹੈ, ਸਾਰੇ ਦੇਸ਼ ਦੇ ਵਿੱਚ ਜਿੱਥੇ ਜਿੱਥੇ ਵੀ ਹੜ੍ਹ ਆ ਰਹੇ ਆ, ਨੁਕਸਾਨ ਹੈ ਉੱਥੇ ਹੋਣਾ। ਪਰ ਬੀਜੇਪੀ ਦਾ, ਕੇਂਦਰ ਸਰਕਾਰ ਦਾ ਇਹ ਰਵੱਈਆ ਹੁੰਦਾ ਕਿ ਜਿੱਥੇ ਤਾਂ ਬੀਜੇਪੀ ਦੀ ਸਰਕਾਰ ਹੈ ਉੱਥੇ ਤਾਂ ਫੰਡ ਦੇ ਦਿਓ ਤੇ ਜਿੱਥੇ ਕੋਈ ਵਿਰੋਧੀ ਧਿਰ ਦੀ ਸਰਕਾਰ ਹੈ ਉੱਥੇ ਫੰਡ ਨਾ ਦਿਓ। ਮੈਂ ਇਹ ਰੇਜ਼ ਪਿਛਲੀ ਵਾਰ ਵੀ ਕੀਤਾ ਸੀ, ਇਸ ਵਾਰ ਵੀ ਕਰੂੰਗਾ ਕਿ ਜਿਹੜਾ ਕੁਦਰਤ ਦਾ ਜਿਹੜੀ ਕਰੋਪੀ ਹੈ ਉਹ ਦੇਖ ਕੇ ਨਹੀਂ ਆਉਂਦੀ ਵੀ ਕਿੱਥੇ ਭਾਜਪਾ ਦੀ ਸਰਕਾਰ ਹੈ, ਕਿੱਥੇ ਵਿਰੋਧੀ ਧਿਰ ਦੀ। ਜਿਹਦਾ ਜਿੰਨਾ ਨੁਕਸਾਨ ਹੋ ਰਿਹਾ ਉਹਦੇ ਹਿਸਾਬ ਨਾਲ ਜਿਹੜੀ ਫੰਡ ਦੀ ਐਲੋਕੇਸ਼ਨ ਹੋਣੀ ਚਾਹੀਦੀ ਹੈ, ਕਿਉਂਕਿ ਪੰਜਾਬ ਦਾ ਪਿਛਲੀ ਵਾਰ ਵੀ ਮੇਰੇ ਕੋਲੇ ਇਰੀਗੇਸ਼ਨ ਡਿਪਾਰਟਮੈਂਟ ਸੀ, ਮੈਨੂੰ ਯਾਦ ਹੈ ਕਿ ਸੈਂਕੜੇ ਕਰੋੜ ਦਾ ਨੁਕਸਾਨ ਇਕੱਲੇ ਇਰੀਗੇਸ਼ਨ ਡਿਪਾਰਟਮੈਂਟ ਦਾ ਹੋਇਆ, ਕਿਉਂਕਿ ਜਦੋਂ ਹਿਮਾਚਲ 'ਚ ਮੀਂਹ ਪੈਂਦਾ ਹੈ, ਜੰਮੂ 'ਚ ਮੀਂਹ ਪੈਂਦਾ, ਉੱਥੇ ਤਾਂ ਨੁਕਸਾਨ ਹੁੰਦਾ ਹੀ ਹੁੰਦਾ। ਉਹ ਪਾਣੀ ਉੱਥੇ ਨਹੀਂ ਰੁਕਦਾ, ਉਹਨੇ ਸਾਰੇ ਨੇ ਪੰਜਾਬ ਦੇ ਰਾਹੀਂ ਵਹਿ ਕੇ ਜਿਹੜਾ ਪਾਕਿਸਤਾਨ ਹੁੰਦੇ ਹੋਏ ਸਮੁੰਦਰ ਦੇ ਵਿੱਚ ਜਾਣਾ, ਤੇ ਉੱਥੇ ਫਸਲਾਂ ਦਾ ਨੁਕਸਾਨ ਵੀ ਕਰਕੇ ਜਾਂਦਾ, ਉੱਥੇ ਜਾਨੀ ਨੁਕਸਾਨ ਵੀ ਕਰਕੇ ਜਾਂਦਾ, ਉੱਥੇ ਲੋਕਾਂ ਦੀ ਪ੍ਰਾਪਰਟੀ ਦਾ, ਸਰਕਾਰੀ ਪ੍ਰਾਪਰਟੀ ਦਾ ਨੁਕਸਾਨ ਵੀ ਹੁੰਦਾ। ਸੋ ਜਿਹਦੀ ਭਰਪਾਈ ਜਿਹੜੀ ਹੈ ਕੇਂਦਰ ਸਰਕਾਰ ਨੂੰ ਕੁਦਰਤੀ ਆਫਤ ਹੈ, ਕਰਨੀ ਚਾਹੀਦੀ ਹੈ ਤੇ ਉੱਥੇ ਪੱਖਪਾਤ ਨਹੀਂ ਰੱਖਣਾ ਚਾਹੀਦਾ ਵੀ ਭਾਈ ਇੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਇੱਥੇ ਨਾ ਕਰੋ, ਬਿਹਾਰ 'ਚ ਬੀਜੇਪੀ ਦੀ ਹੈ ਉੱਥੇ ਕਰ ਦਿਓ। ਸੋ ਇਹ ਮੁੱਦਾ ਜਿਹੜਾ ਮੈਂ ਅੱਜ ਉੱਥੇ ਰੇਜ਼ ਹੈ ਉਹ ਕਰੂੰਗਾ।
सर, क्या कोई आकलन निकाला है कि कितना जो नुकसान है अभी पंजाब में हुआ है?
ਦੇਖੋ, ਹਜੇ ਤਾਂ ਹੋ ਹੀ ਜਾਂਦਾ, ਹਜੇ ਤਾਂ ਉੱਪਰ ਮੀਂਹ ਹੋਰ ਪਈ ਜਾਂਦਾ, ਹਜੇ ਤਾਂ ਇਹ ਬੜੇ ਬਾਅਦ 'ਚ ਪਤਾ ਲੱਗੂਗਾ ਕਿ ਕਿੰਨਾ ਨੁਕਸਾਨ ਹੋ ਰਿਹਾ। ਪਿਛਲੀ ਵਾਰ ਦਾ ਮੈਂ ਤੁਹਾਨੂੰ ਦੱਸਦਾ ਵੀ 100 ਕਰੋੜ ਤੋਂ ਉੱਪਰ ਇਕੱਲਾ ਇਰੀਗੇਸ਼ਨ ਦਾ ਸੀ, ਐਤਕੀ ਵੀ ਇਰੀਗੇਸ਼ਨ ਦਾ ਵੀ ਹੋਣਾ, ਸਾਰੇ ਡਿਪਾਰਟਮੈਂਟਸ ਦਾ ਹੋਣਾ, ਸੜਕਾਂ ਦਾ, PWD ਦਾ ਹੋਣਾ ਹੈਗਾ, ਜਿਹੜਾ ਲੋਕਾਂ ਦਾ ਹੋਣਾ ਉਹ ਤਾਂ ਹੋਣਾ ਹੀ ਹੋਣਾ ਹੈਗਾ। ਸੋ ਪੰਜਾਬ ਸਰਕਾਰ ਦੀ ਆਪਣੇ ਵੱਲੋਂ ਤਿਆਰੀ ਹੈ, ਅਸੀਂ ਤਾਂ ਲੋਕਾਂ ਦੀ ਵੀ ਜਿਹੜਾ ਨੁਕਸਾਨ ਹੈ ਉਹਦੀ ਪਿਛਲੀ ਵਾਰ ਵੀ ਭਰਪਾਈ ਹੈ ਜਿਹੜੀ ਉਹ ਕੀਤੀ ਹੈ, ਪਰ ਕੇਂਦਰ ਨੂੰ ਜਿਹੜਾ ਇਸ ਮੁਸ਼ਕਲ ਦੇ ਵਿੱਚ ਜਿਹੜਾ ਪੈਕੇਜ ਹੈ ਉਹ ਜ਼ਰੂਰ ਦੇਣਾ ਚਾਹੀਦਾ।
ਸਰ।
ਦੇਖੋ, ਡਰਾਮੇਬਾਜ਼ੀ ਹੈ ਜਿਹੜੀ ਜਿੰਨੀ ਮਰਜ਼ੀ ਬੀਜੇਪੀ ਤੋਂ ਕਰਵਾ ਲਓ। ਜੇ ਕਿਸਾਨਾਂ ਦੇ ਇੰਨੇ ਹਿਤੈਸ਼ੀ ਹੈ ਤਾਂ ਕੇਂਦਰ ਦੇ ਵਿੱਚ ਸਰਕਾਰ ਹੈ ਤੇ ਬੀਜੇਪੀ ਨੂੰ ਕਿਹੜਾ ਪਤਾ ਨਹੀਂ ਜਾਂ ਬੀਜੇਪੀ ਦੇ ਲੀਡਰਾਂ ਨੂੰ ਵੀ ਕਿਸਾਨ ਚਾਹੇ ਪੰਜਾਬ ਦਾ ਚਾਹੇ ਪੂਰੇ ਦੇਸ਼ ਦੇ ਕੀ ਚਾਹੁੰਦੇ ਆ। MSP ਦੀ ਗਰੰਟੀ ਦੀ ਮੰਗ ਕਰਦੇ ਆ ਤੇ ਤੁਸੀਂ ਲਿਖਤ ਤੌਰ ਤੇ ਵਾਅਦਾ ਕੀਤਾ ਹੋਇਆ, ਜੇ ਤੁਸੀਂ ਇੰਨੇ ਕਿਸਾਨਾਂ ਦੇ ਹਿਤੈਸ਼ੀ ਹੋ ਫਿਰ ਦੇ ਦਿਓ। ਦੁੱਗਣੀ ਤੁਸੀਂ ਆਮਦਨ ਕਰਨ ਦਾ ਵਾਅਦਾ ਕੀਤਾ ਹੋਇਆ, ਜੇ ਤੁਸੀਂ ਇੰਨੇ ਕਿਸਾਨਾਂ ਦੇ ਹਿਤੈਸ਼ੀ ਹੋ ਫਿਰ ਕਰ ਦਿਓ। ਸੋ ਇਹ ਜਿਹਦੀ ਕੇਂਦਰ ਸਰਕਾਰ ਹੈ ਉਹਨਾਂ ਨੂੰ ਡਰਾਮੇਬਾਜ਼ੀਆਂ ਕਰਨ ਦੀ ਲੋੜ ਨਹੀਂ। ਜੇ ਤੁਸੀਂ ਵਾਕਈ ਕਿਸਾਨਾਂ ਦੇ ਹਮਦਰਦ ਤੁਸੀਂ ਕਰਕੇ ਦਿਖਾ ਦਿਓ, ਕਿਸਾਨਾਂ ਨੂੰ ਆਪੇ ਪਤਾ ਲੱਗ ਜਾਊਗਾ, ਤੁਹਾਨੂੰ ਹੱਥਾਂ ਤੇ ਚੱਕੀ ਫਿਰਨਗੇ। ਪਰ ਕਰਨਾ ਕਤਰਨਾ ਕੁਛ ਨਹੀਂ, ਸਿਰਫ ਕੇਵਲ ਡਰਾਮੇਬਾਜ਼ੀਆਂ ਕਰਨੀਆਂ ਨੇ। ਪਰ ਕਿਸਾਨ ਪੰਜਾਬ ਦੇ ਚੰਗੀ ਤਰ੍ਹਾਂ ਇਹਨਾਂ ਨੂੰ ਜਾਣਦੇ ਆ, ਉਹਨਾਂ ਨੂੰ ਪਤਾ ਵੀ ਇਹਨਾਂ ਨੇ ਪਿੱਛੇ ਕੀ ਕੀਤਾ, ਅੱਜ ਕੀ ਕੀਤਾ ਤੇ ਆਉਣ ਵਾਲੇ ਸਮੇਂ 'ਚ ਕੀ ਕਰਨਾ।